ਅਕਾਲ, ਤੁਸੀਂ ਦੇਖ ਰਹੇ ਹੋ Senior Punjab Tv ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਪੰਜਾਬ ਸਰਕਾਰ ਦੇ ਵੱਲੋਂ ਸ਼ਹਿਰੀਕਰਨ ਕਰਨ ਦੇ ਲਈ ਕਈ ਜ਼ਿਲ੍ਹਿਆਂ ਦੇ ਵਿੱਚ ਪਿੰਡਾਂ ਤੋਂ ਜ਼ਮੀਨ ਲੈ ਕੇ ਉਹਨਾਂ ਨੂੰ ਵਿਕਸਿਤ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਇਸ ਦੇ ਲਈ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਅਪਣਾਈ ਗਈ ਹੈ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਕਿਸਾਨਾਂ ਜਾਂ ਜ਼ਮੀਨ ਮਾਲਕਾਂ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ। ਅਤੇ ਇਸੇ ਦੇ ਨਾਲ ਸੰਬੰਧਿਤ ਖਬਰ ਹੈ ਮੋਹਾਲੀ ਤੋਂ। ਹੁਣ ਮੋਹਾਲੀ ਹੋਰ ਵਿਸ਼ਾਲ ਤੇ ਵਿਕਸਿਤ ਹੋਵੇਗਾ। ਮੋਹਾਲੀ ਵਿੱਚ ਹੁਣ ਨੌਂ ਨਵੇਂ ਸੈਕਟਰ ਵਸਾਏ ਜਾਣਗੇ। ਇਹਨਾਂ ਸੈਕਟਰਾਂ ਦੇ ਲਈ ਬਾਹਠ ਸੌ ਪਚਾਸੀ ਏਕੜ ਜ਼ਮੀਨ ਐਕਵਾਇਰ ਕੀਤੀ ਜਾਏਗੀ। ਇਸੇ ਤਰ੍ਹਾਂ ਪੰਜ ਸੈਕਟਰਾਂ ਦੇ ਜਿਹੜੇ ਪੈਂਡਿੰਗ ਕੰਮ ਆ, ਉਹਨਾਂ ਨੂੰ ਵੀ ਬੜੀ ਤੇਜ਼ੀ ਦੇ ਨਾਲ ਮੁਕੰਮਲ ਕੀਤਾ ਜਾਏਗਾ ਤੇ ਮੋਹਾਲੀ ਨੂੰ ਇੱਕ ਨਵਾਂ ਰੂਪ ਦਿੱਤਾ ਜਾਏਗਾ। ਪੰਜਾਬ ਸਰਕਾਰ ਨੇ ਫੈਸਲਾ ਜੋ ਕੀਤਾ ਮੋਹਾਲੀ ਨੂੰ ਲੈ ਕੇ, ਉਹ ਨਵੀਂ ਲੈਂਡ ਪੋਲਿੰਗ ਪਾਲਿਸੀ ਤਹਿਤ ਕੀਤਾ ਹੈ, ਜਿਸ ਤਹਿਤ Greater Mohali Area Development Authority, ਜਿਸ ਨੂੰ ਗਮਾਡਾ ਕਿਹਾ ਜਾਂਦਾ ਹੈ, ਵੱਲੋਂ ਨਵੇਂ ਸੈਕਟਰ ਵਸਾਏ ਜਾਣਗੇ। ਨਵੇਂ ਸੈਕਟਰ ਕਿਹੜੇ ਹੋਣਗੇ? ਸੈਕਟਰ ਚੁਰਾਸੀ, ਸਤਾਸੀ, ਇੱਕ ਸੌ ਇੱਕ, ਸੈਕਟਰ ਇੱਕ ਸੌ ਤਿੰਨ, ਸੈਕਟਰ ਇੱਕ ਸੌ ਵੀਹ, ਇੱਕ ਸੌ ਇੱਕੀ, ਇੱਕ ਸੌ ਬਾਈ, ਇੱਕ ਸੌ ਤੇਈ ਤੇ ਇੱਕ ਸੌ ਚੌਵੀ। ਇਹ ਹੁਣ ਮੋਹਾਲੀ ਦੇ ਰਿਕਾਰਡ ਵਿੱਚ ਨਵੇਂ ਸੈਕਟਰ ਨੇ ਜਿਹੜੇ ਉਹ ਦਰਜ ਹੋਣ ਜਾ ਰਹੇ ਨੇ। ਇਸ ਤੋਂ ਇਲਾਵਾ ਇਹ ਵੀ ਫੈਸਲਾ ਕੀਤਾ ਗਿਆ ਹੈ ਕਿ ਜਿਹੜੇ ਪਹਿਲਾਂ ਪੰਜ ਸੈਕਟਰ ਦੇ ਵਿੱਚ ਕੰਮ ਪੈਂਡਿੰਗ ਪਿਆ ਹੋਇਆ ਹੈ, ਸੈਕਟਰ ਛਿਹੱਤਰ, ਸਤੱਤਰ, ਅਠੱਤਰ, ਉਨਾਸੀ ਅਤੇ ਅੱਸੀ, ਉਹਨਾਂ ਦਾ ਕੰਮ ਵੀ ਮੁਕੰਮਲ ਕੀਤਾ ਜਾਏਗਾ। ਉੱਥੇ ਵੀ ਪੂਰਨ ਤੌਰ ਤੇ ਵਿਕਾਸ ਕੀਤਾ ਜਾਏਗਾ। ਜਿੱਥੇ ਰੁਕਾਵਟ ਹੈ ਜਾਂ ਜਿੱਥੇ ਪੈਂਡਿੰਗ ਪਏ ਕੰਮ ਨੇ, ਉਹਨਾਂ ਨੂੰ ਵੱਡੇ ਪੱਧਰ ਤੇ ਪੂਰਾ ਕੀਤਾ ਜਾਏਗਾ। ਪਰ ਇਹ ਸਾਰੇ ਜਿਹੜਾ ਨਵਾਂ ਪ੍ਰੋਜੈਕਟ ਹੈ, ਨੌਂ ਸੈਕਟਰ ਵਸਾਏ ਜਾ ਰਹੇ ਨੇ ਮੋਹਾਲੀ ਦੇ ਵਿੱਚ, ਉਹਨਾਂ ਦੇ ਲਈ ਛੇ ਮਹੀਨਿਆਂ 'ਚ ਜ਼ਮੀਨ ਐਕਵਾਇਰ ਕਰਨ ਦਾ ਜਿਹੜਾ ਟਾਰਗੇਟ ਹੈ ਉਹ ਸਰਕਾਰ ਨੇ ਰੱਖਿਆ ਹੈ। ਜਿਹੜੇ ਸੈਕਟਰ ਵਸਾਏ ਜਾ ਰਹੇ ਨੇ ਮੋਹਾਲੀ ਦੇ ਵਿੱਚ, ਨਵੇਂ ਬਣਾਏ ਜਾ ਰਹੇ ਨੇ, ਉਹ ਵੱਖ-ਵੱਖ ਫੀਲਡਾਂ ਲਈ ਵਿਕਸਿਤ ਕੀਤੇ ਜਾਣਗੇ, ਜਿਹਦੇ ਵਿੱਚ ਸੈਕਟਰ ਚੁਰਾਸੀ, ਜਿਸ ਨੂੰ ਕਿ ਇੰਸਟੀਟਿਊਸ਼ਨਲ ਖੇਤਰ ਵਜੋਂ ਵਿਕਸਿਤ ਕੀਤਾ ਜਾਏਗਾ, ਸੈਕਟਰ ਸਤਾਸੀ ਨੂੰ ਕਮਰਸ਼ੀਅਲ ਖੇਤਰ ਵਜੋਂ ਵਿਕਸਿਤ ਕੀਤਾ ਜਾਏਗਾ, ਸੈਕਟਰ ਇੱਕ ਸੌ ਤਿੰਨ ਅਤੇ ਇੱਕ ਸੌ ਇੱਕ ਇੰਡਸਟਰੀਅਲ ਖੇਤਰ ਵਜੋਂ ਵਿਕਸਿਤ ਕੀਤੇ ਜਾਣਗੇ ਤੇ ਸੈਕਟਰ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਚੌਵੀ ਤੱਕ ਰਿਹਾਇਸ਼ੀ ਸੈਕਟਰ ਖੇਤਰ ਹੋਣਗੇ। ਨਵੀਂ ਲੈਂਡ ਪੋਲਿੰਗ ਪਾਲਿਸੀ ਦੇ ਤਹਿਤ ਇਹ ਸਾਰੀ ਪ੍ਰਕਿਰਿਆ ਚਲਾਈ ਜਾਵੇਗੀ। ਇਹ ਜਿਹੜੀ ਨਵੀਂ ਲੈਂਡ ਪਾਲਿਸੀ ਸਰਕਾਰ ਦੇ ਵੱਲੋਂ ਬਣਾਈ ਗਈ ਹੈ, ਉਸ ਦੇ ਤਹਿਤ ਜਿਹੜੇ ਨੌਂ ਸੈਕਟਰ ਵਸਾਏ ਜਾਣਗੇ, ਜਿਹੜੀ ਉਹਨਾਂ ਦੇ ਲਈ ਜ਼ਮੀਨ ਐਕਵਾਇਰ ਕਰਨੀ ਹੈ, ਉਹਦੇ ਲਈ ਬੜੇ ਸਪਸ਼ਟ ਰੂਪ ਦੇ ਵਿੱਚ ਸਰਕਾਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਰਿਹਾਇਸ਼ੀ ਸੈਕਟਰ ਨੇ, ਰਿਹਾਇਸ਼ੀ ਸੈਕਟਰ ਹੋਣਗੇ, ਉਹਨਾਂ ਦੇ ਵਿੱਚ ਜ਼ਮੀਨ ਮਾਲਕਾਂ ਨੂੰ ਇੱਕ ਏਕੜ ਦੇ ਬਦਲੇ ਵਿੱਚ ਮੁਆਵਜ਼ੇ ਦੇ ਰੂਪ ਦੇ ਵਿੱਚ, ਜਾਂ ਕਹਿ ਲਓ ਕਿ ਉਸ ਇੱਕ ਏਕੜ ਦੀ ਕੀਮਤ ਦੇ ਇਵਜ਼ ਵੱਲੋਂ ਹਜ਼ਾਰ ਵਰਗ ਗਜ ਰਿਹਾਇਸ਼ੀ ਪਲਾਟ ਤੇ ਦੋ ਸੌ ਵਰਗ ਗਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਏਗਾ। ਇਸੇ ਤਰ੍ਹਾਂ ਇੰਡਸਟਰੀਅਲ ਤੇ ਇੰਸਟੀਟਿਊਸ਼ਨਲ ਸੈਕਟਰ ਜਿਹੜੇ ਬਣਾਏ ਜਾ ਰਹੇ ਨੇ, ਉਹਨਾਂ ਦੇ ਲਈ ਜਦੋਂ ਜ਼ਮੀਨ ਐਕਵਾਇਰ ਕੀਤੀ ਜਾਏਗੀ ਤਾਂ ਜ਼ਮੀਨ ਮਾਲਕਾਂ ਨੂੰ ਉਸ ਦੇ ਇਵਜ਼ ਵਜੋਂ ਇੱਕ ਏਕੜ ਪਿੱਛੇ ਸੋਲਾਂ ਸੌ ਵਰਗ ਗਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਏਗਾ। ਅਤੇ ਇਸ ਤੋਂ ਇਲਾਵਾ ਕਮਰਸ਼ੀਅਲ ਸੈਕਟਰ, ਉਸ ਦੇ ਵਿੱਚ ਵੀ ਜਦੋਂ ਕਮਰਸ਼ੀਅਲ ਸੈਕਟਰ ਦੇ ਲਈ ਜ਼ਮੀਨ ਐਕਵਾਇਰ ਕੀਤੀ ਜਾਏਗੀ ਤਾਂ ਉਸ ਦੇ ਇਵਜ਼ ਵਜੋਂ ਜ਼ਮੀਨ ਮਾਲਕ ਨੂੰ ਤਿੰਨ ਸੌ ਵਰਗ ਗਜ ਦੇ ਦੋ ਐਸਓ ਤੇ ਦੋ ਸੌ ਵਰਗ ਗਜ ਦਾ ਇੱਕ ਪਲਾਟ ਦਿੱਤਾ ਜਾਊਗਾ। ਇਸੇ ਤਰ੍ਹਾਂ ਸੰਗਠਿਤ ਇੰਡਸਟਰੀਅਲ ਪਾਰਕ ਜਿਹੜਾ ਵਿਕਸਿਤ ਕਰਨਾ ਹੈ, ਉਹਦੇ ਲਈ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਏਗੀ, ਮਾਲਕ ਨੂੰ ਇੱਕ ਏਕੜ ਦੇ ਇਵਜ਼ ਵਜੋਂ ਜ਼ਮੀਨ ਮਾਲਕ ਨੂੰ ਹਜ਼ਾਰ ਵਰਗ ਗਜ ਦਾ ਇੰਡਸਟਰੀਅਲ ਪਾਰਕ ਪਲਾਟ ਦਿੱਤਾ ਜਾਏਗਾ ਅਤੇ ਤਿੰਨ ਸੌ ਵਰਗ ਗਜ ਦਾ ਰਿਹਾਇਸ਼ੀ ਪਲਾਟ ਵੀ ਉਸ ਨੂੰ ਦਿੱਤਾ ਜਾਊਗਾ। ਤੇ ਇਸ ਤੋਂ ਇਲਾਵਾ ਸੌ ਵਰਗ ਗਜ ਦਾ ਕਮਰਸ਼ੀਅਲ ਪਲਾਟ ਦੇਣ ਦੀ ਜੋ ਤਜਵੀਜ਼ ਹੈ, ਉਹ ਸਰਕਾਰ ਦੇ ਵੱਲੋਂ ਰੱਖੀ ਗਈ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਉੱਥੋਂ ਦੇ ਕਿਸਾਨਾਂ ਦੇ ਵੱਲੋਂ ਇਸ ਆਫਰ ਨੂੰ ਮੰਨਿਆ ਜਾਂਦਾ ਹੈ ਜਾਂ ਠੁਕਰਾਇਆ ਜਾਂਦਾ ਹੈ, ਜਦੋਂ ਸਰਕਾਰ ਇਸ ਦੇ ਲਈ ਜ਼ਮੀਨ ਐਕਵਾਇਰ ਕਰੇਗੀ। ਸਰਕਾਰ ਦੇ ਵੱਲੋਂ ਪੂਰਨ ਭਰੋਸਾ ਦਿੱਤਾ ਗਿਆ ਹੈ ਕਿ ਲੈਂਡ ਪਾਲਿਸੀ ਜੋ ਨਵੀਂ ਉਹਨਾਂ ਨੇ ਇਸ ਜ਼ਮੀਨ ਨੂੰ ਐਕਵਾਇਰ ਕਰਨ ਦੇ ਲਈ ਬਣਾਈ ਗਈ ਹੈ, ਉਸ ਦੇ ਵਿੱਚ ਕਿਸਾਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ। ਪਹਿਲਾਂ ਸਰਕਾਰ ਉਹਦੇ ਲਈ ਕਿਸਾਨਾਂ ਨੂੰ ਜ਼ਮੀਨ ਵਿਕਸਿਤ ਕਰਕੇ ਦੇਵੇਗੀ ਤੇ ਬਾਅਦ ਦੇ ਵਿੱਚ ਉਹਨਾਂ ਦਾ ਬਣਦਾ ਹਿੱਸਾ ਦੇਵੇਗੀ। ਸਰਕਾਰ ਦੇ ਵੱਲੋਂ ਇਹ ਵੀ ਪ੍ਰਚਾਰ ਜ਼ੋਰ ਸ਼ੋਰ ਦੇ ਨਾਲ ਕੀਤਾ ਜਾ ਰਿਹਾ ਹੈ ਕਿ ਜੇਕਰ ਕਿਸਾਨ ਆਪਣੀ ਜ਼ਮੀਨ ਦੇਣ ਦੀ ਜ਼ਿੰਮੇਵਾਰੀ ਜਾਂ ਕਹਿ ਲਓ ਕਿ ਉਸ ਜ਼ਮੀਨ ਨੂੰ ਦੇਣ ਦੀ ਹਾਮੀ ਭਰਦੇ ਹਨ, ਤਾਂ ਹੀ ਉਹਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਏਗੀ। ਕਿਸੇ ਵੀ ਜ਼ਮੀਨ ਮਾਲਕ ਤੋਂ ਉਹਦੀ ਜ਼ਮੀਨ ਧੱਕੇ ਦੇ ਨਾਲ ਜਾਂ ਕਹਿ ਲਓ ਕਿ ਪਹਿਲਾਂ ਵੱਧ ਰੇਟ ਦੇ ਕੇ ਜਾਂ ਜੋ ਵੀ ਉਹਨਾਂ ਦੇ ਵੱਲੋਂ ਡੀਲ ਰੱਖੀ ਗਈ ਹੈ, ਬਾਅਦ ਦੇ ਵਿੱਚ ਉਸ ਨੂੰ ਘਟਾਇਆ ਨਹੀਂ ਜਾਊਗਾ। ਜੇਕਰ ਕਿਸਾਨ ਹਾਮੀ ਭਰਦੇ ਹਨ ਆਪਣੀ ਜ਼ਮੀਨ ਦੇਣ ਦੇ ਲਈ, ਤਾਂ ਹੀ ਦਿੱਤੀ ਜਾਵੇਗੀ, ਤਾਂ ਹੀ ਉਹਨਾਂ ਤੋਂ ਲਈ ਜਾਵੇਗੀ ਜ਼ਮੀਨ, ਤੇ ਉਹਨਾਂ ਨੂੰ ਉਹਦੇ ਬਦਲੇ ਵਿਕਸਿਤ ਕਰਕੇ ਜੋ ਵੀ ਉਹਨਾਂ ਦਾ ਹਿੱਸਾ ਹੈ, ਜਾਂ ਤਾਂ ਉਸ ਨੂੰ ਆਪਣੇ ਕੋਲ ਰੱਖ ਸਕਦੇ ਹਨ ਜਾਂ ਅੱਗੇ ਕਿਸੇ ਨੂੰ ਵੇਚ ਸਕਦੇ ਹਨ। ਇਹ ਸਰਕਾਰ ਦੇ ਵੱਲੋਂ ਡੀਲ ਕਿਸਾਨਾਂ ਦੇ ਨਾਲ ਕਰਨ ਦਾ ਜੋ ਵਾਅਦਾ ਹੈ, ਉਹ ਕੀਤਾ ਗਿਆ। ਸਰਕਾਰ ਧੱਕੇ ਦੇ ਨਾਲ ਕਿਸਾਨਾਂ ਤੋਂ ਜ਼ਮੀਨ ਨਹੀਂ ਐਕਵਾਇਰ ਕਰੇਗੀ। ਇਸੇ ਦੇ ਨਾਲ ਜੁੜੀ ਖਬਰ ਜੋ ਅਰਬਨ ਸਟੇਟ ਬਣਾਉਣ ਨੂੰ ਲੈ ਕੇ ਮਾਨਸਾ ਦੇ ਨਾਲ ਜੁੜੀ ਹੋਈ ਹੈ। ਕਿਸਾਨਾਂ ਦੇ ਵੱਲੋਂ ਮਾਨਸਾ ਅਰਬਨ ਸਟੇਟ ਲਈ ਜ਼ਮੀਨ ਦੇਣ ਤੋਂ ਕੋਰੀ ਨਾ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਅਰਬਨ ਸਟੇਟ ਬਣਾਉਣ ਦੇ ਲਈ ਮਾਨਸਾ ਦੇ ਵਿੱਚ ਕਿਸੇ ਪਿੰਡ ਦੇ ਵਿੱਚ, ਪਿੰਡ ਦਾ ਨਾਮ ਦੱਸਿਆ ਜਾ ਰਿਹਾ ਹੈ ਪਿੰਡ ਠੂਠਿਆਂ ਵਾਲੀ ਵਿੱਚ ਅਰਬਨ ਸਟੇਟ ਬਣਾਉਣ ਦੇ ਲਈ ਦੋ ਸੌ ਬਾਰਾਂ ਏਕੜ ਜ਼ਮੀਨ ਐਕਵਾਇਰ ਕਰਨ ਖਿਲਾਫ ਕਿਸਾਨਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ।
ਧਰਨਾਕਾਰੀਆਂ ਜਾਂ ਮੰਨ ਲਓ ਕਿ ਜਿਹੜੀ ਕਿਸਾਨ ਜਥੇਬੰਦੀਆਂ ਇਸ ਤੱਕ ਗੱਲ ਨੂੰ ਲੈ ਕੇ ਵਿਰੋਧ ਕਰ ਰਹੀਆਂ ਹਨ, ਉਹ ਆਪਣੀ ਜੱਦੀ ਪੁਸ਼ਤੀ ਵਾਹੀਯੋਗ ਜ਼ਮੀਨ ਵਿੱਚੋਂ ਇੱਕ ਇੰਚ ਵੀ ਅਰਬਨ ਸਟੇਟ ਲਈ ਦੇਣ ਲਈ ਤਿਆਰ ਨਹੀਂ ਹਨ। ਜਾਣਕਾਰੀ ਅਨੁਸਾਰ ਇਹ ਪਿੰਡ ਮਾਨਸਾ ਬਠਿੰਡਾ ਮੁੱਖ ਸੜਕ ਤੇ ਪੈਂਦਾ ਹੈ ਤੇ ਇਸ ਦੀ ਜ਼ਮੀਨ ਨੂੰ ਖੇਤੀ ਲਈ ਬੇਹੱਦ ਉਪਜਾਊ ਮੰਨਿਆ ਜਾਂਦਾ ਹੈ। ਧਰਨੇ ਦੀ ਅਗਵਾਈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਦੇ ਜ਼ਿਲ੍ਹਾ ਪ੍ਰਧਾਨ ਜਗਦੇਵ ਸਿੰਘ ਭੈਣੀ ਬਾਗਾ ਵੱਲੋਂ ਕੀਤੀ ਜਾ ਰਹੀ ਹੈ। ਜ਼ਿਕਰਨਯੋਗ ਹੈ ਕਿ ਪੰਜਾਬ ਸਰਕਾਰ ਨੇ ਮਾਨਸਾ ਦੇ ਨਾਲ ਨਾਲ ਮੋਗਾ, ਬਠਿੰਡਾ, ਫਿਰੋਜ਼ਪੁਰ ਅਤੇ ਨਵਾਂਸ਼ਹਿਰ ਵਿੱਚ ਅਰਬਨ ਸਟੇਟ ਲਈ ਜ਼ਮੀਨ ਐਕਵਾਇਰ ਕਰਨ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਤੋਂ ਮਾਨਸਾ ਇਲਾਕੇ ਦੇ ਕਿਸਾਨਾਂ ਆਪਣੇ ਪੁਰਖਾਂ ਦੀ, ਮਤਲਬ ਆਪਣੇ ਪਿਓ ਦਾਦਿਆਂ ਦੀ ਜ਼ਮੀਨ ਖੁੱਸਣ ਦਾ ਡਰ ਮੰਡਰਾਉਣ ਲੱਗ ਪਿਆ ਤੇ ਇਸੇ ਦੇ ਤਹਿਤ ਉਹਨਾਂ ਦੇ ਵੱਲੋਂ ਹੁਣ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਜਾਂ ਕਹਿ ਲਓ ਕਿ ਧਰਨਾ ਦੇਣਾ ਸਟਾਰਟ ਕਰ ਦਿੱਤਾ ਗਿਆ ਹੈ। ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜਗਦੇਵ ਸਿੰਘ ਭੈਣੀ ਬਾਗਾ ਨੇ ਕਿਹਾ ਹੈ ਕਿ ਕਿਸਾਨਾਂ ਨੇ ਫੈਸਲਾ ਕੀਤਾ ਹੈ ਕਿ ਉਹ ਆਪਣੇ ਬੱਚਿਆਂ ਦੀ ਜਾਇਦਾਦ ਨੂੰ ਉਹਨਾਂ ਦੀ ਮਰਜ਼ੀ ਦੇ ਉਲਟ ਐਕਵਾਇਰ ਨਹੀਂ ਹੋਣ ਦੇਣਗੇ। ਉਹਨਾਂ ਕਿਹਾ ਕਿ ਭਾਵੇਂ ਸਰਕਾਰ ਨੇ ਕਿਸਾਨਾਂ ਨੂੰ ਜ਼ਮੀਨ ਬਦਲੇ ਗਜ਼ਾਂ ਦੇ ਹਿਸਾਬ ਦੇ ਨਾਲ ਪਲਾਟ ਅਤੇ ਕਾਰੋਬਾਰ ਚਲਾਉਣ ਦੀ ਮਿੱਠੀ ਗੋਲੀ ਦਿੱਤੀ ਹੈ, ਪਰ ਸਰਕਾਰਾਂ ਦੀ ਇਸ ਚਾਲ ਨੂੰ ਕਿਸਾਨ ਪੂਰੀ ਤਰ੍ਹਾਂ ਸਮਝਦੇ ਹਨ। ਕਿਸਾਨਾਂ ਨੂੰ ਸਰਕਾਰ ਦਾ ਅਜਿਹਾ ਪ੍ਰਸਤਾਵ ਉੱਕਾ ਵੀ ਪਸੰਦ ਨਹੀਂ ਹੈ ਤੇ ਉਹ ਆਪਣੀ ਜ਼ਮੀਨ ਦਾ ਕੋਈ ਵੀ ਹਿੱਸਾ ਨਾ ਤਾਂ ਵੇਚਣਗੇ ਅਤੇ ਨਾ ਹੀ ਐਕਵਾਇਰ ਹੋਣ ਦੇਣਗੇ। ਉਹਨਾਂ ਕਿਹਾ ਕਿ ਜ਼ਮੀਨ ਬਚਾਉਣ ਲਈ ਬਕਾਇਦਾ ਸੰਘਰਸ਼ ਕੀਤਾ ਜਾਏਗਾ ਅਤੇ ਸੰਘਰਸ਼ ਸੰਬੰਧੀ ਮਾਨਸਾ ਦੇ ਡਿਪਟੀ ਕਮਿਸ਼ਨਰ ਨੂੰ ਬਕਾਇਦਾ ਮੰਗ ਪੱਤਰ ਦੇ ਕੇ ਜਾਣੂ ਕਰਵਾਇਆ ਗਿਆ ਹੈ। ਇਸ ਧਰਨੇ ਦੇ ਵਿੱਚ ਕਾਕਾ ਸਿੰਘ, ਕਾਲਾ ਸਿੰਘ ਅਤੇ ਹਰਬੰਸ ਸਿੰਘ ਦੇ ਵੱਲੋਂ ਵੀ ਜ਼ੋਰਦਾਰ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਸੰਬੋਧਨ ਕੀਤਾ ਜਾ ਰਿਹਾ ਹੈ ਕਿਸਾਨਾਂ ਨੂੰ ਕਿ ਉਹ ਆਪਣੀ ਜ਼ਮੀਨ ਨਾ ਦੇਣ ਸਰਕਾਰ ਨੂੰ। ਤੇ ਇਸੇ ਦੇ ਤਹਿਤ ਕਮੇਟੀ ਵੱਲੋਂ ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਵਿਰੁੱਧ ਬਾਰਾਂ ਜੂਨ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਮਾਨਸਾ ਵਿਖੇ ਇੱਕ ਰੋਜ਼ਾ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਹੈ।